ਕਹਿੰਦੇ ਨੇ ਕਿ ਸਿੱਖਣ ਅਤੇ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਅਜਿਹੀ ਕੋਈ ਵੀ ਮੰਜ਼ਿਲ ਨਹੀਂ ਜੋ ਹਾਸਲ ਨਹੀਂ ਕੀਤੀ ਜਾ ਸਕਦੀ। ਇਹ ਸਾਬਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ, ਜਿਨ੍ਹਾਂ ਨੇ ਬਿਨਾਂ ਕਿਸੇ Coach ਤੋਂ ਕੋਚਿੰਗ ਲਏ ਬਲਕਿ Internet ਨੂੰ ਆਪਣਾ ਗੁਰੂ ਬਣਾਇਆ। ਜੀ ਹਾਂ, ਪਾਵਰ ਲਿਫਟਿੰਗ ਵਿੱਚ Bangkok ਗਏ ਅਤੇ ਅੰਡਰ ਸਤਾਰਾਂ ਉਮਰ ਵਰਗ ਦੇ ਵੱਖ-ਵੱਖ Gold medal ਜਿੱਤ ਕੇ ਲਿਆਏ। ਗੁਰਦਾਸਪੁਰ ਪਰਤਣ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਲਿਆਂ ਵੱਲੋਂ ਜਹਾਜ਼ ਚੌਕ ਵਿਖੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਅਗਰ ਕੀ ਕਹਿਣਾ ਹੈ ਇਹਨਾਂ ਨੌਜਵਾਨਾਂ ਦਾ, ਤੁਹਾਨੂੰ ਇਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਮੈਂ ਪਾਵਰ ਲਿਫਟਿੰਗ ਗੇਮ ਕਰਦਾ ਅਤੇ ਮੈਂ Bangkok ਥਾਈਲੈਂਡ ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ, ਉਹਦੇ ਵਿੱਚੋਂ ਮੇਰਾ Gold ਮੈਡਲ ਆਇਆ।
ਕਿੰਨੀ ਦੇਰ ਤੋਂ ਤੁਸੀਂ ਇਹ ਕਰ ਰਹੇ ਹੋ ਤੇ ਇੱਥੋਂ ਤੱਕ ਪਹੁੰਚਣ ਲਈ ਤੁਹਾਡੀ ਕਿੰਨੀ ਕੁ ਮਿਹਨਤ ਹੈ?
ਮੈਨੂੰ ਛੇ ਸਾਲ ਹੋ ਗਏ ਗੇਮ ਕਰਦਿਆਂ ਨੂੰ। ਇੱਥੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ। ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ, ਮੈਂ ਤਿੰਨ ਵਾਰੀ ਇੰਜਰ ਵੀ ਹੋਇਆ, ਫਿਰ ਜ਼ੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ। ਅਤੇ ਮੈਨੂੰ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਮੈਨੂੰ ਸੂਰਜ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ। ਅਤੇ ਉਹ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ, ਡਿਸਟ੍ਰਿਕਟ ਖੇਡਿਆ, ਫਿਰ ਸਟੇਟ ਖੇਡਿਆ, ਫਿਰ ਨੈਸ਼ਨਲ। ਫਿਰ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ ਨੈਸ਼ਨਲ ਰਿਕਾਰਡ ਬ੍ਰੇਕ ਕੀਤਾ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ। ਅਤੇ ਬਾਅਦ 'ਚ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਚੌਵੀ ਦੀ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ। ਉਹਦੇ ਵਿੱਚੋਂ ਅਸੀਂ Gold ਮੈਡਲ ਲਿਆ ਅਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣ ਗਏ। ਜਿਵੇਂ ਕਿ ਇਹਦੇ ਵੇਟ ਲਿਫਟਿੰਗ ਜੋ ਕਿ ਪਾਵਰ ਲਿਫਟਿੰਗ ਗੇਮ ਆ, ਇਹ ਬਹੁਤ ਜ਼ਿਆਦਾ ਟਫ ਹੈ। ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਿਸ ਨੇ। ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲਓ, ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ 'ਤੇ ਇੰਜਰੀ ਹੋਈ ਹੈ, ਬੈਕ ਇੰਜਰੀ ਹੋਈ ਹੈ। ਅਤੇ ਖੁਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਇੱਥੋਂ ਤੱਕ ਆਉਣ ਵਾਸਤੇ। ਜਿੰਨਾ ਵੀ ਸਪੋਰਟ ਆ ਘਰਦਿਆਂ ਨੂੰ ਸਪੋਰਟ, ਘਰਦਿਆਂ ਦੀ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ, ਫਿਰ ਹੀ ਅੱਗੇ ਵੱਧ ਸਕਦਾ, ਉਹਨਾਂ ਤੋਂ ਬਿਨਾਂ ਨਹੀਂ। ਤਾਂ ਮੈਨੂੰ ਬਹੁਤ ਸਪੋਰਟ ਮਿਲੀ, ਸਕੂਲ ਵਾਲਿਆਂ ਦੀ ਬਹੁਤ ਸਪੋਰਟ ਸੀਗੀ, ਜਿੱਥੋਂ ਮੈਂ ਪਲੱਸ ਟੂ ਪਾਸ ਕੀਤੀ ਹੈ। ਮੇਰੇ ਨਾਲ ਬਾਰਾਂ ਦੇਸ਼ਾਂ ਦੀਆਂ ਸੀਗੀਆਂ। ਰਾਜਸਥਾਨ।
ਤਾਜਿਕਸਤਾਨ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਨਪ੍ਰੀਤ ਸਿੰਘ ਆ। ਮੈਂ ਅਲੂਣਾ ਪਿੰਡ ਦਾ ਰਹਿਣ ਵਾਲਾ ਆ, ਗੁਰਦਾਸਪੁਰ ਡਿਸਟ੍ਰਿਕਟ ਦਾ। ਮਿਹਨਤ ਤੇ ਮਤਲਬ ਇਹ ਅਸੀਂ ਮਿਣ ਨਹੀਂ ਸਕਦੇ ਵੀ ਕਿੰਨੀ ਮਿਹਨਤ ਸੀ। ਇਹ ਤੇ ਬਸ ਜਿਉਂ ਲੱਗੇ ਆ ਉਦੋਂ ਦੇ ਲੱਗੇ ਰਹੇ ਆ, ਅਤੇ ਇਹਦੇ ਵਿੱਚ ਕੋਈ ਵੀ ਦਿਨ ਇੱਦਾਂ ਦਾ ਨਹੀਂ ਗਿਆ ਜਿਸ ਤੋਂ ਮਤਲਬ ਅਸੀਂ ਜਿੰਮ ਸਕਿਪ ਕੀਤੀ ਹੋਏ, ਟ੍ਰੇਨਿੰਗ ਮਿਸ ਕੀਤੀ ਹੋਏ। ਜ਼ਿਆਦਾਤਰ ਤਾਂ ਇਹ ਜਿਹੜੇ ਛੇ ਮਹੀਨੇ ਲੰਘੇ ਆ, ਇਹ ਛੇ ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ, ਮੇਰੇ ਘਰਦਿਆਂ ਦਾ ਵੀ ਪੂਰਾ ਸਾਥ ਸੀ। ਨਾ ਕੋਈ ਕੰਮ, ਬਿਲਕੁਲ ਇੱਕੋ ਚੀਜ਼ 'ਤੇ ਫੋਕਸ ਸੀ, ਗੇਮ 'ਤੇ, ਖਾਣਾ ਪੀਣਾ ਸੌਣਾ ਬਸ।
ਅਹ ਜਿਹੜੀ ਇਹ ਤੁਸੀਂ ਗਏ ਜੇ, ਕਿੰਨੇ ਦੇਸ਼ਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਉੱਥੇ ਤੁਹਾਨੂੰ ਕੀ ਕੀ ਦਿੱਕਤਾਂ ਆਈਆਂ?
ਮੇਰਾ ਸਭ ਤੋਂ ਟਫ ਮੇਰਾ ਮੁਕਾਬਲਾ ਤਾਂ ਰਿਹਾ ਵਾ ਇਟਲੀ ਦੇ ਮੁੰਡੇ ਨਾਲ, ਅਤੇ ਅੱਠਾਂ ਦੇਸ਼ਾਂ ਨਾਲ ਮੇਰਾ ਮੁਕਾਬਲਾ ਸੀ। ਅੱਠ ਪਲੇਅਰ ਸੀ ਮੇਰੇ ਨਾਲ ਅੱਠਾਂ ਦੇਸ਼ਾਂ ਦੇ, ਹਰ ਇੱਕ ਕੰਟਰੀ 'ਚ ਇੱਕ ਪਲੇਅਰ ਇੱਕ ਕੈਟਾਗਰੀ ਦਾ। ਅਤੇ ਜ਼ਿਆਦਾ ਦਿੱਕਤ ਉੱਥੇ, ਬਾਕੀ ਆਪਣੀ ਆਪਾਂ ਤਾਂ ਡਾਈਟ ਲੈ ਕੇ ਗਏ ਸੀ ਘਰੋਂ, ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ, ਅਤੇ ਆਊਟ ਆਫ ਕੰਟਰੀ ਜਾ ਕੇ ਤੁਹਾਨੂੰ ਪਤਾ ਇੰਡੀਅਨ ਫੂਡ ਅਤੇ ਉਹ ਥਾਈ ਫੂਡ, ਬਸ ਡਾਈਟ 'ਚ ਥੋੜ੍ਹਾ ਬਹੁਤਾ ਲੱਗਦਾ ਸੀ। ਅਤੇ ਟਫਿੰਗ 'ਤੇ ਬਸ ਜਦੋਂ ਸਟੇਜ 'ਤੇ ਲਾਗੇ ਲਿਫਟਾਂ ਲੱਗ ਰਹੀਆਂ ਸੀ, ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘ ਰਿਹਾ, ਕੋਈ ਸਕੈਟ ਤੋਂ ਵੱਧ ਲਾ ਲਿਆ, ਕੋਈ ਕਿਸੇ ਤੋਂ, ਮਤਲਬ ਪੂਰੇ ਮਾਈਂਡ ਸੈੱਟ ਨਾਲ, ਮਾਈਂਡ ਪਲੈਨ ਨਾਲ ਕਰਨਾ ਪੈਂਦਾ ਆ ਵੀ ਕਿੰਨੀ ਲਿਫਟ ਲਗਾਉਣੀ। ਉਦੋਂ ਥੋੜ੍ਹਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲੋਂ ਅੱਗੇ ਵੱਧਦਾ।
ਕੀ ਸੁਪਨਾ ਕੀ ਹੈ ਫਿਰ ਕੰਟਰੀ?
ਆਉਣ ਵਾਲੇ ਸਮੇਂ 'ਚ?
ਸੁਪਨਾ ਤੇ ਮੇਰਾ ਬਸ ਸੁਪਨਾ ਤੇ ਪਹਿਲਾ ਸੁਪਨਾ ਤੇ ਮੇਰਾ ਇਹੀ ਸੀ ਵੀ ਮੈਂ ਜਿੱਤਾਂ, ਮੈਂ ਘਰਦਿਆਂ ਦਾ ਨਾਂ ਰੋਸ਼ਨ ਕਰਾਂ। ਨਹੀਂ ਨਹੀਂ, ਅਸੀਂ ਇੱਕੋ ਸਕੂਲ 'ਚ ਹੀ ਪੜ੍ਹਦੇ, ਇਸੇ ਸਕੂਲ 'ਤੇ ਨਰਸਰੀ ਕੀਤੀ ਆ, ਨਰਸਰੀ ਟੂ ਪਲੱਸ ਟੂ ਇਹੀ ਸਕੂਲ ਰਹੇ ਹਾਂ। ਅਤੇ ਆਪਾਂ ਇੱਥੋਂ ਹੀ ਸਾਨੂੰ ਇਕੱਠਿਆਂ ਨੂੰ ਜਿੰਮ ਦਾ ਚਸਕਾ ਪਿਆ ਸੀ। ਲਾਗੇ ਸਾਡੇ ਜਿੰਮ ਦੇ ਓਨਰ ਵੀ ਆਏ ਨੇ, ਉਹਨਾਂ ਆਪਣੀ ਨਿਊਲੀ ਜਿੰਮ ਓਪਨ ਕੀਤੀ ਲਾਗੇ ਪਿੰਡ, ਅਤੇ ਉਦੋਂ ਹੀ ਆਪਾਂ ਖੇਡਣ ਗਏ ਹਾਂ, ਉੱਥੇ ਜਿੰਮ ਲਾਉਣ ਗਏ ਹਾਂ ਅਤੇ ਬਸ ਉੱਥੋਂ ਹੀ ਬਾਅਦ 'ਚ ਸ਼ੌਂਕ ਪਿਆ ਵੱਧ ਭਾਰ ਚੁੱਕਣਾ, ਵੱਧ ਭਾਰ ਚੁੱਕਣਾ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਤਾਂ ਮੇਰੀ ਮੰਮੀ ਜੀ ਮੇਰੇ ਨਾਲ ਖਲੋਤੇ ਨੇ, ਪਰਿਵਾਰ ਦਾ ਤਾਂ ਇੰਨਾ ਜ਼ਿਆਦਾ ਸਹਿਯੋਗ ਆ ਕੋਈ ਕਹਿ ਨਹੀਂ ਸਕਦੇ।
ਮੰਮੀ ਦਾ ਵੀ, ਪਾਪਾ ਦਾ ਵੀ ਬਹੁਤ ਸਹਿਯੋਗ ਹੈ। ਪਾਪਾ ਆਰਮੀ ਸਰਵਿਸ ਕਰਦੇ ਆ ਤੇ ਉਹਨਾਂ ਦਾ ਬਹੁਤ।
ਮੰਮੀ ਪਾਪਾ ਦਾ, ਹਾਂਜੀ, ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ, ਨਾ ਡਾਈਟ ਨੂੰ ਲੈ ਕੇ, ਨਾ ਕੋਈ ਇਕਵਿਪਮੈਂਟ ਨੂੰ ਲੈ ਕੇ। ਇਹ ਜਿੰਨੀ ਮਹਿੰਗੀ ਗੇਮ ਆ ਯਾਰ, ਕੋਈ ਅਫੋਰਡ ਨਹੀਂ ਕਰ ਸਕਦਾ। ਕਈ ਪਲੇਅਰ ਤਾਂ ਬਸ ਇਹਦੇ ਜਿੰਨਾ ਇਹ 'ਤੇ ਪੈਸਾ ਲੱਗਦਾ ਉਹਦੇ ਕਰਕੇ ਰਹਿ ਜਾਂਦੇ। ਪੱਚੀ ਛੱਬੀ ਹਜ਼ਾਰ ਰੁਪਏ ਮਹੀਨੇ ਦੀ ਡਾਈਟ ਅਤੇ ਬਾਕੀ ਜੋ ਵੀ ਆ ਇਕਵਿਪਮੈਂਟ 'ਤੇ ਚੱਲ ਜਾਂਦਾ। ਹੁਣ ਸਾਡੀ ਇਹ ਛੇ ਮਹੀਨਿਆਂ ਦੀ ਤਿਆਰੀ ਵਿੱਚ ਢਾਈ ਤੋਂ ਤਿੰਨ ਲੱਖ ਰੁਪਈਆ ਲੱਗ ਗਿਆ।
ਗੁਰਦਾਸਪੁਰ ਤੋਂ ਬਬਲੂ ਦੀ ਰਿਪੋਰਟ।